Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਟੀਵੀ ਚੈਨਲਾਂ ਦੇ ਉੱਤੇ, ਅਖਬਾਰਾਂ ਦੇ ਉੱਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਬਾਰੇ, ਖਾਲਿਸਤਾਨ ਬਾਰੇ ਅਤੇ ਖਾੜਕੂਆਂ ਬਾਰੇ ਲਗਾਤਾਰ ਚਰਚਾ ਚੱਲ ਰਹੀ ਹੈ। ਕੁਝ ਫਿਰਕੂ ਹਿੰਦੂਤਵੀਆਂ ਦੇ ਵੱਲੋਂ ਚੀਕ ਚਿਹਾੜਾ ਵੀ ਪਾਇਆ ਜਾ ਰਿਹਾ ਹੈ, ਜਿਵੇਂ ਹਿਮਾਚਲ ਦੇ ਪਹਾੜੀ ਫਿਰਕੂ ਹਿੰਦੂਤਵੀਆਂ ਦੇ ਵੱਲੋਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ ਤਸਵੀਰ ਨੂੰ ਲੈ ਕੇ ਬੜੀਆਂ ਚੀਕਾਂ ਮਾਰੀਆਂ ਜਾ ਰਹੀਆਂ ਆ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਦੇ ਵਿਵਾਦ ਨੂੰ ਲੈ ਕੇ ਲਗਾਤਾਰ ਟੀਵੀ ਚੈਨਲਾਂ ਦੇ ਉੱਤੇ ਡਿਬੇਟਸ ਹੋ ਰਹੀਆਂ ਨੇ, ਇੰਟਰਵਿਊਜ਼ ਹੋ ਰਹੀਆਂ ਨੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਉਹ ਚਾਰੇ ਪਾਸੇ ਛਾਏ ਹੋਏ ਆ, ਤਕਰੀਬਨ ਘਰ ਘਰ ਵਿੱਚ ਉਹਨਾਂ ਦੀਆਂ ਜਿਹੜੀਆਂ ਗੱਲਾਂ ਆ ਉਹ ਚੱਲ ਰਹੀਆਂ ਆ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤਾਂ ਸਾਡੇ ਦਿਲਾਂ ਦੇ ਵਿੱਚ ਵਸੇ ਹੋਏ ਆ। ਇਸੇ ਤਰ੍ਹਾਂ ਦੂਜੇ ਪਾਸੇ ਹੀ ਜੁਝਾਰੂ ਭਾਈ ਜਗਤਾਰ ਸਿੰਘ ਜੀ ਤਾਰਾ ਅਤੇ ਭਾਈ ਪਰਮਜੀਤ ਸਿੰਘ ਜੀ ਭਿਓਰਾ, ਉਹ ਵੀ ਰੁਲਦਾ ਸਿੰਘ ਦੇ ਕਤਲ ਕੇਸ ਦੇ ਵਿੱਚੋਂ ਬਰੀ ਹੋ ਚੁੱਕੇ ਆ। ਆਰ ਐਸ ਐਸ ਦਾ ਮੁਖੀ ਸੀ ਰੁਲਦਾ ਸਿੰਘ, ਜੋ ਆਰ ਐਸ ਐਸ ਇੱਕ ਹਿੰਦੂਤਵੀ ਸੰਸਥਾ ਦੇ ਪਿੱਛੇ ਲੱਗ ਕੇ ਤੇ ਸਿੱਖ ਕੌਮ ਨੂੰ ਭਾਰੀ ਨੁਕਸਾਨ ਪਹੁੰਚਾ ਰਿਹਾ ਸੀ, ਸਿੱਖ ਕੌਮ ਦੇ ਸਿਧਾਂਤਾਂ ਦਾ ਨੁਕਸਾਨ ਕਰ ਰਿਹਾ ਸੀ, ਇਤਿਹਾਸ ਨੂੰ ਵਿਗਾੜ ਰਿਹਾ ਸੀ ਤੇ ਸਾਡੇ ਸਿੰਘਾਂ ਸੂਰਮਿਆਂ ਨੇ ਫਿਰ ਉਹਨੂੰ ਨਰਕਾਂ ਦੀਆਂ ਟਿਕਟਾਂ ਦੇ ਦਿੱਤੀਆਂ। ਇਹ ਕੇਸ ਭਾਈ ਜਗਤਾਰ ਸਿੰਘ ਜੀ ਤਾਰਾ, ਭਾਈ ਰਮਨਦੀਪ ਸਿੰਘ ਗੋਲਡੀ ਦੇ ਉੱਤੇ ਲੰਬਾ ਸਮਾਂ ਚੱਲਿਆ ਤੇ ਹੁਣ ਜਦੋਂ ਭਾਈ ਸਾਹਿਬ ਹੁਣੇ ਬਰੀ ਹੋ ਚੁੱਕੇ ਆ ਤੇ ਇਸ ਕੇਸ ਦੀ ਵੀ ਜਾਂ ਸਾਡੇ ਜੁਝਾਰੂ ਸਿੰਘ ਭਾਈ ਜਗਤਾਰ ਸਿੰਘ ਜੀ ਤਾਰਾ, ਭਾਈ ਰਮਨਦੀਪ ਸਿੰਘ ਗੋਲਡੀ ਦੀ ਸਾਰੇ ਪਾਸੇ ਜਿਹੜੀ ਚਰਚਾ ਆ ਉਹ ਹੋ ਰਹੀ ਆ। ਤੀਜੇ ਪਾਸੇ ਗੱਲ ਕਰੀਏ ਤੇ ਜੁਝਾਰੂ ਭਾਈ narayan singh chaura, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਈ ਸੀ। ਸੁਖਬੀਰ ਸਿੰਘ ਬਾਦਲ ਉਹੀ ਆ ਜਿਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਇਆ ਸੀ, ਜਿਹਦੀ ਸਰਕਾਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ ਤੇ ਰੋਸ ਪ੍ਰਗਟਾਉਂਦੇ ਸਿੰਘਾਂ ਸਿੰਘਣੀਆਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਲਾਠੀ ਚਾਰਜ ਕੀਤਾ ਗਿਆ ਅਤੇ ਭਾਈ ਕ੍ਰਿਸ਼ਨ ਭਗਵਾਨ ਸਿੰਘ, ਭਾਈ ਗੁਰਜੀਤ ਸਿੰਘ ਸਰਾਵਾਂ ਨੂੰ ਸ਼ਹੀਦ ਕੀਤਾ ਗਿਆ। ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਉਹੀ ਆ ਜਿਹਨੇ ਸਿੱਖਾਂ ਦੇ ਕਾਤਲ ਸੁਮੇਧ ਸੈਣੀ, ਇਜ਼ਹਾਰ ਆਲਮ ਵਰਗਿਆਂ ਨੂੰ, ਬੁੱਚੜ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ, ਬਲਾਤਕਾਰੀ ਅਤੇ ਕਾਤਲ ਸਿਰਸੇ ਵਾਲੇ ਸਾਧ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰਾਂ ਦੇ ਉੱਤੇ ਦਬਾਅ ਪਾ ਕੇ ਤੇ ਮਾਫੀ ਵੀ ਦਵਾਈ ਸੀ। ਇਸੇ ਤਰ੍ਹਾਂ ਹੋਰ ਵੀ ਇਹਨਾਂ ਨੇ ਸਿੱਖੀ ਸਿਧਾਂਤਾਂ ਦਾ ਬੜਾ ਵੱਡਾ ਘਾਣ ਕੀਤਾ ਸੀ, ਜੋ ਸੁਖਬੀਰ ਸਿੰਘ ਬਾਦਲ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਖੁਦ ਮੰਨਿਆ, ਪਰ ਬੜੀ ਮਾਮੂਲੀ ਜਿਹੀ ਤਨਖਾਹ ਲਗਾਈ ਗਈ ਸੀ। ਖਾਲਸਾ ਪੰਥ ਦੇ ਵਿੱਚ ਸੁਖਬੀਰ ਸਿੰਘ ਬਾਦਲ ਵਿਰੁੱਧ ਬੜਾ ਵੱਡਾ ਰੋਹ ਸੀ ਤੇ ਰੋਸ ਸੀ ਤੇ ਇਹ ਫਿਰ ਭਾਈ narayan singh chaura ਨਿਤਰੇ ਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਸੋਧਣ ਦਾ ਯਤਨ ਕੀਤਾ। ਭਾਈ ਸਾਹਿਬ ਦੇ ਉੱਤੇ ਕੇਸ ਚੱਲਿਆ ਤੇ ਹੁਣ ਉਹਨਾਂ ਦੀ ਵੀ ਜਿਹੜੀ ਜ਼ਮਾਨਤ ਆ ਉਹ ਹੋ ਚੁੱਕੀ ਆ ਤੇ ਬਾਦਲ ਦਲੀਆਂ ਦੀਆਂ ਪੂਰੀਆਂ ਚੀਕਾਂ ਪਈਆਂ। ਜਿਹੜੇ ਬਾਦਲ ਦਲੀਏ ਚਾਹੁੰਦੇ ਸੀ ਕਿ ਭਾਈ narayan singh chaura ਨੂੰ ਖਾਲਸਾ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਵੇ, ਸੋ ਜਿਹੜੇ ਜਿਹੜੇ ਇਹ ਮੰਗ ਕਰਦੇ ਸੀ ਉਹਨਾਂ ਨੂੰ ਆਪਣਾ ਹੀ ਜਿਹੜਾ ਆ ਪਿਛਲੇ ਸਮੇਂ ਦੇ ਵਿੱਚ ਜਿਹੜਾ ਮਤਾ ਇਹਨਾਂ ਨੇ ਪਾਇਆ ਸੀ ਸ਼੍ਰੋਮਣੀ ਕਮੇਟੀ ਨੇ, ਉਹ ਰੱਦ ਕਰਨਾ ਪਿਆ। ਇਹਨਾਂ ਦੇ ਮੂੰਹ ਦੇ ਉੱਤੇ ਜਿਹੜੀ ਕਰਾਰੀ ਚਪੇੜ ਆ ਖਾਲਸਾ ਪੰਥ ਨੇ ਮਾਰੀ ਸੀ।
ਤੇ ਇਹ ਸੋਚਦੇ ਸੀ ਕਿ ਭਾਈ narayan singh chaura ਸ਼ਾਇਦ ਸਾਰੀ ਉਮਰ ਹੀ ਹੁਣ ਸਲਾਖਾਂ ਦੇ ਵਿੱਚ ਰਹਿਣਗੇ, ਤੇ ਦੇਖੋ ਗੁਰੂ ਸਾਹਿਬ ਜੀ ਨੇ ਕਿੰਨੀ ਛੇਤੀ ਬਖਸ਼ਿਸ਼, ਕਿਰਪਾਲਤਾ, ਰਹਿਮਤ ਕਰ ਦਿੱਤੀ ਏ ਕਿ ਅੱਜ ਫਿਰ ਭਾਈ narayan singh chaura ਉਹ ਸਾਡੇ ਸਾਰਿਆਂ ਦੇ ਵਿੱਚ ਆ, ਉਹ ਜੇਲ੍ਹ ਤੋਂ ਬਾਹਰ ਆ ਚੁੱਕੇ ਹੋਏ ਆ। ਬੜੀ ਖੁਸ਼ੀ ਵਾਲੀ ਗੱਲ ਆ। ਪਰ ਸ਼੍ਰੋਮਣੀ ਕਮੇਟੀ ਅਤੇ ਬਾਦਲ ਕਿਆਂ ਦੇ ਚਾਪਲੂਸ ਪਿੱਟ ਸਿਆਪਾ ਕਰ ਰਹੇ ਆ, ਇਹਨਾਂ ਨੂੰ ਕਰੀ ਜਾਣ ਦਿਓ। ਚੌਥੇ ਪਾਸੇ ਦੇਖੀਏ ਤਾਂ ਇੱਕ ਪਾਕਿਸਤਾਨ ਤੋਂ ਦੁਖਦਾਈ ਖਬਰ ਆਈ ਹੈ, ਪਰ ਫਿਰ ਵੀ ਸਾਡੇ ਜੁਝਾਰੂ ਸਿੰਘਾਂ ਨੇ ਜੋ ਕੌਮ ਅਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਕਾਰਜ ਕੀਤੇ, ਸੋ ਉਹਨਾਂ ਜੁਝਾਰੂ ਸਿੰਘਾਂ ਦੇ ਉੱਤੇ ਵੀ ਸਾਨੂੰ ਬੜਾ ਮਾਣ ਆ। ਭਾਵੇਂ ਕਿ ਇਹ ਖਬਰ ਦੁਖਦਾਈ ਹੈ, ਕਿਉਂਕਿ ਭਾਈ ਮਹਿਲ ਸਿੰਘ ਜੀ ਬੱਬਰ, ਜੋ ਅਮਰ ਸ਼ਹੀਦ ਜਥੇਦਾਰ ਭਾਈ ਸੁਖਦੇਵ ਸਿੰਘ ਜੀ ਬੱਬਰ, ਮੁਖੀ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਡੇ ਭਰਾਤਾ ਸਨ, ਉਹ ਚੜ੍ਹਾਈ ਕਰ ਗਏ ਆ। ਉਹਨਾਂ ਦੇ ਸਿੱਖੀ ਸਿਦਕ ਨੂੰ, ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੀ ਦ੍ਰਿੜਤਾ ਨੂੰ ਅਸੀਂ ਪ੍ਰਣਾਮ ਕਰਦੇ ਹਾਂ। ਤੇ ਤੁਸੀਂ ਦੇਖੋ ਜਦੋਂ ਦੇ ਭਾਈ ਮਹਿਲ ਸਿੰਘ ਜੀ ਬੱਬਰ ਸਤਿਕਾਰਯੋਗ ਗੁਰਮੁਖ ਪਿਆਰੇ ਨਾਮ ਬਾਣੀ ਵਿੱਚ ਰੰਗੇ ਹੋਏ ਕੁਰਬਾਨੀ ਦੀ ਮੂਰਤ, ਉਹ ਚੜ੍ਹਾਈ ਕਰ ਗਏ ਆ ਤੇ ਭਾਰਤੀ ਮੀਡੀਆ ਉਹਨਾਂ ਨੂੰ ਅੱਤਵਾਦੀ, ਦਹਿਸ਼ਤਗਰਦ, ਹੋਰ ਕਈ ਤਰ੍ਹਾਂ ਦੇ ਨਾਮ ਦੇ ਕੇ ਨਿੰਦਦਾ ਪਿਆ ਆ, ਭੰਡਦਾ ਪਿਆ ਆ, ਬਦਨਾਮ ਕਰਦਾ ਪਿਆ ਆ। ਉਹ ਇੰਝ ਭਾਰਤੀ ਮੀਡੀਆ ਪੇਸ਼ ਕਰ ਰਿਹਾ ਆ ਕਿ ਜਿਵੇਂ ਭਾਈ ਮਹਿਲ ਸਿੰਘ ਜੀ ਬੱਬਰ ਉਹ ਚੜ੍ਹਾਈ ਨਹੀਂ ਕੀਤੇ ਹੁੰਦੇ, ਉਹਨਾਂ ਨੇ ਸਵਾਸ ਨਹੀਂ ਤਿਆਗੇ ਹੁੰਦੇ, ਬਲਕਿ ਉਹ ਪਾਕਿਸਤਾਨ ਤੋਂ ਬਾਰਡਰ ਟੱਪ ਕੇ ਤੇ ਭਾਰਤ ਵਿੱਚ ਦਾਖਲ ਹੋ ਗਏ ਹੋਣ। ਤੇ ਭਾਰਤੀ ਮੀਡੀਆ ਵੇਖੋ, ਇਹਦਾ ਚੀਕ ਚਿਹਾੜਾ ਦੇਖੋ ਸਰਕਾਰਾਂ ਦਾ, ਮੀਡੀਆ ਦਾ, ਉਹ ਉਹ ਕਹੀ ਜਾ ਰਹੇ ਕਿ ਖਾੜਕੂ ਆ ਗਏ, ਆ ਗਏ ਖਾੜਕੂ, ਤੇ ਉਹ ਕਹੀ ਜਾ ਰਹੇ ਕਿ ਖਾੜਕੂ ਚੜ੍ਹਾਈ ਕਰ ਗਏ। ਉਹਨਾਂ ਨੂੰ ਤਾਂ ਇੰਝ ਲੱਗ ਰਿਹਾ ਜਿਵੇਂ ਖਾੜਕੂਆਂ ਨੇ ਭਾਰਤ ਦੇ ਉੱਤੇ ਜਿਹੜੀ ਚੜ੍ਹਾਈ ਆ ਕਰ ਦਿੱਤੀ ਹੁੰਦੀ। ਸੋ ਕਹਿਣ ਤੋਂ ਭਾਵ ਕਿ ਸਾਡੇ ਸਿੰਘਾਂ ਸੂਰਮਿਆਂ ਦਾ ਅੱਜ ਵੀ ਸਰਕਾਰਾਂ ਦੇ ਵਿੱਚ ਪੂਰਾ ਖੌਫ ਆ, ਅੱਜ ਵੀ ਮੀਡੀਆ ਦੇ ਵਿੱਚ। ਇਹ ਸਾਡੇ ਸਿੰਘਾਂ ਸੂਰਮਿਆਂ ਦੀ, ਸਾਡੇ ਜੁਝਾਰੂ ਜਰਨੈਲਾਂ ਦੀ, ਸਾਡੇ ਸੰਘਰਸ਼ ਦੀ ਪਵਿੱਤਰਤਾ ਆ, ਇਹ ਕਮਾਈ ਆ ਕਿ ਅੱਜ ਵੀ ਵੇਖੋ ਸੰਘਰਸ਼ ਮੁੱਕਿਆ ਨਹੀਂ ਆ, ਸੰਘਰਸ਼ ਦੱਬਿਆ ਨਹੀਂ ਆ, ਸੰਘਰਸ਼ ਜਿਹੜਾ ਆ ਉਹ ਜਾਰੀ ਆ। ਤੇ ਸਾਨੂੰ ਪੂਰਾ ਯਕੀਨ ਆ ਕਿ ਜਿੱਤ ਸਾਡੀ ਹੋਵੇਗੀ, ਅਸੀਂ ਜਿੱਤ ਦੇ ਜਿਹੜੇ ਝੰਡੇ ਆ ਉਹ ਛੇਤੀ ਹੀ ਜ਼ਰੂਰ ਝੁਲਾਵਾਂਗੇ। ਸੋ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦਾ ਜਦੋਂ ਵਾਦ ਵਿਵਾਦ ਚੱਲਿਆ ਉਹਨਾਂ ਦੀ ਤਸਵੀਰ ਨੂੰ ਲੈ ਕੇ, ਦੇਖੋ ਸਮੁੱਚੀ ਸਿੱਖ ਕੌਮ ਆਪਣੇ ਸ਼ਹੀਦਾਂ ਦੇ ਸਤਿਕਾਰ ਦੇ ਵਿੱਚ, ਉਹਨਾਂ ਦੇ ਹੱਕ ਦੇ ਵਿੱਚ ਡਟ ਗਈ, ਉਹਨਾਂ ਦੇ ਹੱਕ ਦੇ ਵਿੱਚ ਖੜ ਗਈ ਤੇ ਸ਼ਹੀਦਾਂ ਦਾ ਜਿਹੜਾ ਮਾਣ ਸਤਿਕਾਰ ਹੈ ਉਹ ਕਾਇਮ ਰੱਖਿਆ। ਤੇ ਹਿੰਦੂ ਪਹਾੜੀ ਰਾਜਿਆਂ ਦੇ ਵਾਰਸਾਂ ਦੇ ਨਾਲ ਸਿੱਖ ਕੌਮ ਨੇ ਪੂਰਾ ਜਿਹੜਾ ਮੱਥਾ ਆ ਉਹ ਲਾਇਆ, ਟੱਕਰ ਦਿੱਤੀ। ਸੋ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀਆਂ ਤਸਵੀਰਾਂ ਤਾਂ ਸਾਡੇ ਦਿਲਾਂ ਦੇ ਵਿੱਚ, ਸਾਡੇ ਮਨਾਂ ਦੇ ਵਿੱਚ, ਸਾਡੇ ਰਗ ਰਗ ਦੇ ਵਿੱਚ ਜਿਹੜੀਆਂ ਆ ਉਹ ਵਸੀਆਂ ਹੋਈਆਂ। ਸੰਤ ਜਰਨੈਲ ਸਿੰਘ ਨੂੰ ਅਤੇ ਖਾਲਿਸਤਾਨ ਨੂੰ ਕੋਈ ਵੀ ਸਿੱਖ ਕੌਮ ਤੋਂ ਤੇ ਸਿੱਖਾਂ ਤੋਂ ਵੱਖ ਨਹੀਂ ਕਰ ਸਕਦਾ। ਖਾਲਿਸਤਾਨ, ਸੰਤ ਜਰਨੈਲ ਸਿੰਘ ਉਹ ਸਾਡੀ ਰੂਹ ਬਣ ਚੁੱਕੇ ਆ, ਸਾਡੀ ਖੁਰਾਕ ਬਣ ਚੁੱਕੇ ਆ, ਉਹ ਸਾਡੇ ਦਿਲਾਂ ਦੇ ਵਿੱਚ ਜਿਹੜਾ ਆ ਉਹ ਵਸ ਰਹੇ ਆ।
ਤੇ ਭਾਈ ਜਗਤਾਰ ਸਿੰਘ ਜੀ ਤਾਰਾ, ਉਹ ਭਾਵੇਂ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਨਜ਼ਰਬੰਦ ਆ, ਪਰ ਇਹ ਸਿੰਘਾਂ ਸੂਰਮਿਆਂ ਨੇ ਕੌਮ ਦੇ ਲਈ, ਪੰਥ ਦੇ ਲਈ, ਧਰਮ ਦੇ ਲਈ ਜੋ ਕੁਝ ਕੀਤਾ, ਉਹ ਉਹਨਾਂ ਦੇ ਅੱਗੇ ਅਸੀਂ ਆਪਣਾ ਜਿਹੜਾ ਸ਼ਰਧਾ, ਭਾਵਨਾ, ਸਤਿਕਾਰ ਸਹਿਤ ਸੀਸ ਝੁਕਾਉਂਦੇ ਹਾਂ। ਸੋ ਇਹ ਸਿੰਘਾਂ ਦਾ ਉੱਚਾ ਸੁੱਚਾ ਮਹਾਨ ਕੁਰਬਾਨੀ ਭਰਿਆ ਜੀਵਨ ਸਾਡੇ ਲਈ ਪ੍ਰੇਰਨਾ ਸਰੋਤ ਆ। ਉਹ ਸਾਡੇ ਮਾਰਗਦਰਸ਼ਕ ਆ, ਉਹ ਕੋਈ ਅੱਤਵਾਦੀ ਨਹੀਂ, ਉਹ ਤਾਂ ਸਾਡੀ ਕੌਮ ਦੇ ਹੀਰੋ ਆ, ਉਹ ਤਾਂ ਸਾਡੀ ਕੌਮ ਦੇ ਨਾਇਕ ਆ, ਉਹ ਤਾਂ ਸਾਡੀ ਕੌਮ ਦੇ ਜੁਝਾਰੂ ਆ, ਉਹ ਤਾਂ ਸਾਡੀ ਕੌਮ ਦੇ ਰਾਖੇ ਆ। ਭਾਈ ਜਗਤਾਰ ਸਿੰਘ ਜੀ ਤਾਰਾ, ਭਾਈ ਰਮਨਦੀਪ ਸਿੰਘ ਗੋਲਡੀ ਨੇ ਜੋ ਕੁਝ ਕੀਤਾ, ਸੋ ਇਹੋ ਜਿਹੀਆਂ ਜਿਹੜੀਆਂ ਸੇਵਾਵਾਂ ਆ ਉਹ ਕਿਸੇ ਵਿਰਲੇ ਹੀ ਦੇ ਹਿੱਸੇ ਹੀ ਆਉਂਦੀਆਂ ਆ। ਸੋ ਧੰਨਤਾ ਦੇ ਯੋਗ ਆ ਇਹ ਸਿੰਘ। ਤੇ ਭਾਈ narayan singh chaura ਨੇ ਦੋ ਦਸੰਬਰ ਨੂੰ ਜਿਹੜਾ ਕਾਰਨਾਮਾ ਕੀਤਾ ਸੀ, ਦੋ ਦਸੰਬਰ ਤੋਂ ਬਾਅਦ ਜਿਹੜਾ ਕਾਰਨਾਮਾ ਕੀਤਾ ਸੀ, ਦੋ ਦਸੰਬਰ ਨੂੰ ਤਾਂ ਇਹ ਪੇਸ਼ ਹੋਇਆ ਸੀ ਸੁਖਬੀਰ ਸਿੰਘ ਬਾਦਲ, ਕਿਉਂਕਿ ਤਲਬ ਕੀਤਾ ਗਿਆ ਇਹਨੂੰ। ਆਪਣੇ ਆਪ ਤਾਂ ਇਹ ਜਿਹੜਾ ਹੈਗਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਜਿਹੜਾ ਆ ਉਹ ਝੁਕਣ ਵਾਲਾ ਨਹੀਂ ਸੀ। ਇਹਨੂੰ ਬੜਾ ਜਿਹੜਾ ਸੱਤਾ ਦਾ ਹੰਕਾਰ ਸੀ, ਇਹਨਾਂ ਨੂੰ ਜਿਹੜਾ ਸੱਤਾ ਦਾ ਜਿਹੜਾ ਬੜਾ ਨਸ਼ਾ ਚੜ੍ਹਿਆ ਹੋਇਆ ਸੀ। ਪਰ ਵੇਖੋ ਇੱਕ ਦਿਨ ਉਹ ਵੀ ਦਿਨ ਆ ਹੀ ਗਏ ਜਦੋਂ ਇਹਨਾਂ ਦੇ ਆਪਣੇ ਹੀ ਪਾਰਟੀ ਦੇ ਕੁਝ ਲੀਡਰ ਬਾਗੀ ਹੋ ਗਏ, ਸ਼ਿਕਾਇਤ ਪਹੁੰਚੀ ਸੁਖਬੀਰ ਬਾਦਲ ਨੂੰ, ਦੇਖੋ ਮਾਫੀਆਂ ਮੰਗਣੀਆਂ ਪਈਆਂ। ਤੇ ਖਾਲਸਾ ਪੰਥ ਦਾ ਜਿਹੜਾ ਇਨਸਾਫ ਆ ਉਹ ਫਿਰ ਤੁਹਾਨੂੰ ਪਤਾ ਹੀ ਆ ਉਹ ਕਿਵੇਂ ਦਾ ਹੁੰਦਾ ਹੁੰਦਾ ਆ। ਭਾਈ narayan singh chaura ਫਿਰ ਨਿਤਰੇ ਤੇ ਕਿੰਨੇ ਦਿਨ ਸੁਖਬੀਰ ਸਿੰਘ ਬਾਦਲ ਦੀਆਂ ਟੋਲੀ ਦੀਆਂ ਜਿਹੜੀਆਂ ਚੀਕਾਂ ਆ ਉਹ ਵੱਜ ਰਹੀਆਂ ਵੱਜਦੀਆਂ ਰਹੀਆਂ। ਤੇ ਹੁਣ ਵੀ ਜਦੋਂ ਭਾਈ ਨਰਾਇਣ ਸਿੰਘ ਬਾਹਰ ਆਏ ਤੇ ਅੱਜ ਵੀ ਜਿਹੜੇ ਬਾਦਲ ਕੇ ਆ ਉਹ ਬੁਖਲਾਏ ਪਏ ਆ। ਚਲੋ ਜਦੋਂ ਸਿਰਸੇ ਵਾਲੇ ਨੂੰ ਮਿਲਦੀ ਸੀ ਨਾ ਜ਼ਮਾਨਤ, ਉਦੋਂ ਦੇਖੋ ਬਾਦਲਕਿਆਂ ਦੇ ਮੂੰਹ ਦੇ ਵਿੱਚ ਕਿਵੇਂ ਘੁੰਗਣੀਆਂ ਪੈ ਜਾਂਦੀਆਂ ਹੁੰਦੀਆਂ ਸੀ। ਉਦੋਂ ਤਾਂ ਇਹਨਾਂ ਨੇ ਸਿਰਸੇ ਵਾਲੇ ਨੂੰ ਆਪਣਾ ਜਿਹੜਾ ਭਾਪਾ ਆ ਉਹ ਬਣਾਇਆ ਹੋਇਆ ਸੀ, ਪਰ ਸਿਰਸੇ ਵਾਲੇ ਨੇ ਇਹਨਾਂ ਦਾ ਬੇੜਾ ਗਰਕ ਇਹੋ ਜਿਹਾ ਕਰਕੇ ਰੱਖ ਦਿੱਤਾ ਕਿ ਅੱਜ ਇਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ। ਜਿਹੜੀ ਹਰਸਿਮਰਤ ਕੌਰ ਬਾਦਲ ਨੇ ਅਰਦਾਸ ਕੀਤੀ ਸੀ ਕਿ ਬਾਦਲਕਿਆਂ ਦਾ ਕੱਖ ਨਾ ਰਹੇ, ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਕਰਾਈਆਂ, ਸਿਆਸਤ ਕੀਤੀ, ਉਹਨਾਂ ਦਾ ਕੱਖ ਨਾ ਰਹੇ। ਕਹਿ ਤੇ ਬਾਦਲ ਬਾਦਲਕਿਆਂ ਨੂੰ ਰਹੇ ਸੀ, ਆਪਣੇ ਟੱਬਰ ਨੂੰ ਰਹੀ ਸੀ, ਤੇ ਦੇਖੋ ਉਹਨਾਂ ਦਾ ਜਿਹੜਾ ਉਹ ਕੱਖ ਨਹੀਂ ਰਿਹਾ। ਤੇ ਜਿਹੜਾ ਭਾਈ ਮਹਿਰ ਸਿੰਘ ਜੀ ਬੱਬਰ ਚੜ੍ਹਾਈ ਕਰ ਗਏ ਆ, ਸੋ ਭਾਈ ਸਾਹਿਬ ਜੀ ਦੀ ਕੁਰਬਾਨੀ ਨੂੰ, ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਨੂੰ ਅਸੀਂ ਪ੍ਰਣਾਮ ਕਰਦੇ ਹਾਂ, ਸਜਦਾ ਕਰਦੇ ਹਾਂ। ਤੇ ਉਹਨਾਂ ਨੇ ਆਪਣਾ ਜਿਹੜਾ ਸਮੁੱਚਾ ਜੀਵਨ ਆ ਕੌਮ ਦੇ, ਪੰਥ ਦੇ, ਧਰਮ ਦੇ, ਕੌਮ ਦੇ ਆਜ਼ਾਦ ਘਰ ਦੇ ਲੇਖੇ ਲਗਾ ਦਿੱਤਾ ਆ। ਸੋ ਮੈਂ ਇਹ ਵੀ ਸਮਝਦਾ ਹਾਂ ਕਿ ਇਹ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਵਾਦ ਵਿਵਾਦ ਚੱਲੇ ਆ ਜਾਂ ਕੁਝ ਖਬਰਾਂ ਸਾਹਮਣੇ ਆਈਆਂ ਆ, ਤੇ ਜਿੰਨੇ ਚਿਰ ਨੂੰ ਇਹ ਖਬਰਾਂ ਮੱਧਮ ਪੈਣੀਆਂ ਓਨੇ ਚਿਰ ਨੂੰ ਕਿਸੇ ਹੋਰ ਗੁਰੂ ਕੇ ਸਿੱਖ ਨੇ ਕੋਈ ਪੰਥਕ ਕਾਰਨਾਮਾ ਕਰ ਦੇਣਾ ਆ। ਇਹ ਭਾਰਤ ਸਰਕਾਰ ਨੇ, ਭਾਰਤੀ ਮੀਡੀਆ ਨੇ ਜਾਂ ਪੰਥ ਦੋਖੀ ਬਾਦਲਕਿਆਂ ਨੇ, ਫਿਰ ਕੋਈ ਹਿੰਦੂ ਤਵੀਆਂ ਨੇ ਚੀਕ ਚਿਹਾੜਾ ਪਾਈ ਜਾਣਾ ਤੇ ਪਾਈ ਜਾਣਾ। ਪਰ ਗੁਰੂ ਕਾ ਖਾਲਸਾ ਉਹ ਆਪਣੇ ਸਿਧਾਂਤਾਂ ਅਨੁਸਾਰ, ਆਪਣੀਆਂ ਪਰੰਪਰਾਵਾਂ ਅਨੁਸਾਰ, ਆਪਣੇ ਇਤਿਹਾਸ ਅਨੁਸਾਰ ਜਿਹੜੇ ਕਾਰਨਾਮੇ ਆ, ਕਾਰਜ ਆ, ਉਹ ਕਰਦਾ ਰਹੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਡੇ ਸਾਰੇ ਸਿੰਘ ਚੜ੍ਹਦੀ ਕਲਾ ਦੇ ਵਿੱਚ ਰਹਿਣ। ਸੋ ਇੰਨੀਆਂ ਕੁ ਸੰਗਤਾਂ ਦੇ ਨਾਲ ਵਿਚਾਰਾਂ ਕਰਨੀਆਂ ਸੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।